ਹਾਂਜੀ ਭਾਈ ਸਾਹਿਬ ਜੀ, ਕੋਟਲੀ ਕੋਕਾ ਆਏ ਤੁਸੀਂ ਅੱਜ ਦਵਾਈਆਂ ਦਾ ਕੈਂਪ ਲਾਉਣ ਵਾਸਤੇ, ਬਾਹਰ ਦੇ ਮੁਲਕ ਚੋਂ ਟੀਮਾਂ ਆਈਆਂ ਵਾ, ਤੇ ਕੀ ਵਿਚਾਰ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਮੇਰੀ ਇਹ ਬੇਨਤੀ ਆ ਵੀ ਡਾਕਟਰ ਟੀਮਾਂ ਜਿਹੜੀਆਂ ਨੇ, ਉਹ ਹੋਰ ਵੀ ਸਾਡੇ ਨਾਲ ਸੰਪਰਕ ਕਰੋ। ਅਸੀਂ ਹੋਰ ਵੀ ਸਾਰੇ ਪਿੰਡਾਂ ਦੇ ਵਿੱਚ ਵਿਚਰਨਾ ਆ ਤੇ ਜਿਹੜੇ ਦਵਾਈਆਂ ਦਾ ਨਾਲ ਸਹਿਯੋਗ ਕਰ ਸਕਦੇ ਆ, ਉਹ ਵੀ ਸੰਪਰਕ ਕਰੋ, ਕਿਉਂਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਕੋਲ ਜਾਂ ਹੋਰ ਸੱਜਣਾਂ ਦੇ ਕੋਲ ਬਹੁਤ ਮੈਡੀਸਨ ਪਈਆਂ ਨੇ। ਸਾਡੇ ਨਾਲ ਸੰਪਰਕ ਕਰੋ। ਅਸੀਂ ਇਸੇ ਤਰ੍ਹਾਂ ਡਾਕਟਰ ਟੀਮਾਂ ਨਾਲ ਲੈ ਕੇ ਤੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਬਾਰਡਰ ਏਰੀਏ ਦੇ ਵਿੱਚ, ਰਾਵੀ ਦਰਿਆ ਦੇ ਕੋਲ ਸਾਰੇ ਪਿੰਡਾਂ ਦੇ ਵਿੱਚ ਵਿਚਰ ਸਕੀਏ ਤੇ ਸਾਰੇ ਲੋਕਾਂ ਦਾ ਇਲਾਜ ਡਾਕਟਰਾਂ ਦੀ ਸਹਾਇਤਾ ਦੇ ਨਾਲ ਕਰ ਸਕੀਏ ਤੇ ਇਹਨਾਂ ਦੀ ਸੇਵਾ ਵਿੱਚ ਜੁੜ ਸਕੀਏ। ਡਾਕਟਰ ਟੀਮਾਂ, ਡਾਕਟਰ ਸਾਹਿਬਾਨ ਤੇ ਜਿਹੜੇ ਵੀ ਇਸ ਮੈਡੀਕਲ ਲਾਈਨ ਦੀ ਨੌਲੇਜ ਰੱਖਦੇ ਆ ਤੇ ਨਾਲ ਜਿਨ੍ਹਾਂ ਦੇ ਕੋਲ ਮੈਡੀਸਨ ਪਈਆਂ ਨੇ ਤੇ ਉਹ ਸਾਨੂੰ ਜ਼ਰੂਰਤ ਆ, ਸਾਰੇ ਸਾਡੇ ਨਾਲ ਸੰਪਰਕ ਕਰੋ। ਦਾਸ ਜਗਜੀਤ ਸਿੰਘ ਜੀ ਰਿਆੜ, ਦਾਸ ਦਾ ਨੰਬਰ ਹੈ 9855292852। ਇਹ ਸੰਪਰਕ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਜੋ ਪਿੰਡ ਕੋਟਲੀ ਕੋਕਾ ਦੇ ਨਾਲ ਭਾਈ ਸਰਜੀਤ ਸਿੰਘ ਜੀ, ਇਹ ਵੀ ਨਾਲ ਮੌਜੂਦ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਜੀਤ ਸਿੰਘ, ਪਿੰਡ ਕੋਟਲੀ ਕੋਕਾ। ਆਪਣੇ ਕੋਲ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਪਿੰਡ ਰਿਆੜ ਤੋਂ, ਜੋ ਲਗਾਤਾਰ ਕੈਂਪ ਚੱਲ ਰਹੇ ਅਜਨਾਲੇ ਹੜ੍ਹ ਪੀੜਤਾਂ ਦੀ ਸੇਵਾਵਾਂ ਵਾਸਤੇ, ਲੰਗਰ ਦੀਆਂ ਸੇਵਾਵਾਂ, ਦਵਾਈਆਂ ਦੀਆਂ, ਹੋਰ ਰਾਸ਼ਨ ਦੀਆਂ। ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਇਹਨਾਂ ਦੇ ਲਗਾਤਾਰ ਲੰਗਰ ਚੱਲਦੇ ਨੇ। ਸੋ ਸਾਨੂੰ ਇਹਨਾਂ ਬੇਨਤੀ ਕੀਤੀ ਕਿ ਅਸੀਂ ਬਾਰਡਰ ਕੰਢੇ ਦੇ ਜਿਹੜੇ ਪਿੰਡ ਨੇ, ਉਹਨਾਂ ਆਪਣੇ ਕੋਲ ਕੈਨੇਡਾ ਤੋਂ ਡਾਕਟਰ ਆਏ ਨੇ ਬਾਹਰ ਦੇ ਮੁਲਕਾਂ ਦੇ ਵਿੱਚੋਂ, ਇਹਨਾਂ ਦਾ ਅਸੀਂ ਕੋਟਾਨ ਕੋਟ ਸ਼ੁਕਰੀਆ ਧੰਨਵਾਦ ਕਰਦੇ ਹਾਂ। ਸੋ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਗਰੀਬ ਲੋਕ ਜਿਹੜੇ ਨੇ ਉਹਨਾਂ ਨੂੰ ਦਵਾਈਆਂ ਦਾਰੂ ਦਾ ਕੈਂਪ ਲਾਇਆ। ਸੋ ਅਸੀਂ ਇਹਨਾਂ ਦੀ ਅਗਵਾਈ ਹੇਠ ਹੀ ਇੱਥੇ ਦਵਾਈਆਂ ਦਾਰੂ ਵੰਡੇ ਜਾ ਰਹੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਜਨਾਲਾ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੀ ਮਾਰ ਪਈ ਹੈ 2025, ਤੇ ਅਜਨਾਲਾ ਵਿਖੇ ਜੋ ਹੜ੍ਹ ਪੀੜਤ ਸੇਵਾ ਕੈਂਪ ਜੋ ਅਜਨਾਲਾ ਵਿਖੇ ਲਾਇਆ ਗਿਆ, ਜਿਨ੍ਹਾਂ ਦੇ ਵਿੱਚ ਸਾਰੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਪਿਛਲੇ ਕੁਝ 10-12 ਦਿਨਾਂ ਤੋਂ। ਤੇ ਅੱਜ ਅਸੀਂ 10 ਸਤੰਬਰ 2025 ਨੂੰ ਪਿੰਡ ਕੋਟਲੀ ਕੋਕਾ ਨੇੜੇ ਬਾਰਡਰ ਦੇ ਪਹੁੰਚੇ ਹਾਂ ਕਿਉਂਕਿ ਬਹੁਤ ਜ਼ਿਆਦਾ ਮਰੀਜ਼ ਪਿੰਡਾਂ ਦੇ ਵਿੱਚ ਨਿਕਲ ਰਹੇ ਨੇ, ਛੋਟੇ ਛੋਟੇ ਜਿਹੜੇ ਬਿਮਾਰੀਆਂ ਚੱਲ ਰਹੀਆਂ ਨੇ ਤੇ ਉਹਨਾਂ ਨੂੰ ਕਵਰ ਕੀਤਾ ਜਾ ਸਕੇ ਤੇ ਡਾਕਟਰਾਂ ਦੀ ਟੀਮ ਪਹੁੰਚੀ ਹੈ ਤੇ ਪਿੰਡ ਪਿੰਡ ਜਾ ਕੇ ਅਸੀਂ ਨਾਲ ਜੋ ਇਹ ਕੈਂਪ ਲਵਾ ਰਹੇ ਹਾਂ ਤੇ ਸਾਰੇ ਮਰੀਜ਼ ਜਿਹੜੀ ਸੇਵਾ ਕਰ ਸਕਣ, ਲੈ ਸਕਣ। ਤੇ ਤੇ ਇਹ ਸਾਰੀ ਜਿਹੜੀ ਸੇਵਾ ਚੱਲ ਰਹੀ ਹੈ, ਮਰੀਜ਼ ਸਾਰੇ ਦਵਾਈ ਲੈ ਰਹੇ ਨੇ। ਤੇ ਪਿੰਡ ਕੋਟਲੀ ਕੋਕਾ ਪਹੁੰਚੇ ਹਾਂ ਅਜਨਾਲਾ ਤੋਂ, ਕੈਂਪ ਦੇ ਵਿੱਚੋਂ ਹੀ ਇੱਥੇ ਪਹੁੰਚੇ ਹਾਂ ਪਿੰਡ। ਹੁਣ ਗਾਂਹ ਗਾਂਹ ਪਿੰਡ ਹੋਰ ਕਵਰ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਜੋ ਸਾਰੇ ਪਿੰਡਾਂ ਦੇ ਵਿੱਚ ਵਿਚਰ ਕੇ ਜਿਹੜੀਆਂ ਮੈਡੀਕਲ ਸਹੂਲਤਾਂ ਨੇ ਉਹ ਦਿੱਤੀਆਂ ਜਾਣ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਇਸੇ ਤਰ੍ਹਾਂ ਅਸੀਂ ਸਾਰੇ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਰੀਆਂ ਸੇਵਾਵਾਂ ਨਿਭਾ ਸਕੀਏ, ਇਹ ਬੇਨਤੀ ਪ੍ਰਵਾਨ ਕਰਨੀ। ਪਿੰਡ ਕੋਟਲੀ ਕੋਕਾ ਪਹੁੰਚੇ ਹਾਂ ਅਜਨਾਲਾ ਸੇਵਾ ਕੈਂਪ ਤੋਂ। ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।